ਕੋਈ ਵਿਅਕਤੀ ਆਪਣੀ ਜ਼ਿੰਦਗੀ ਦੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਲਗਾ ਕੇ ਆਪਣਾ ਕੋਈ ਰੁਜ਼ਗਾਰ ਸ਼ੁਰੂ ਕਰਦਾ ਹੈ ਅਤੇ ਇਹ ਸੋਚਦਾ ਹੈ ਕਿ ਹੁਣ ਉਹ ਇੱਥੋਂ ਆਪਣੀ ਰੋਜੀ ਰੋਟੀ ਕਮਾ ਕੇ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕਰੇਗਾ, ਪਰ ਜਦੋਂ ਅਚਾਨਕ ਹੀ ਅਜਿਹਾ ਰੁਜ਼ਗਾਰ ਖਤਮ ਹੋ ਜਾਵੇ ਤਾਂ ਉਸ ਵਿਅਕਤੀ ਦੇ ਦਿਲ ਤੇ ਕੀ ਬੀਤੇਗੀ। ਇਸੇ ਤਰ੍ਹਾਂ ਦਾ ਤਾਜ਼ਾ ਮਾਮਲਾ ਨਾਭਾ ਦੇ ਨਾਗਰਾ ਚੌਂਕ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਕੱਪੜਾ ਮਾਰਕੀਟ ਦੇ ਵਿੱਚ ਪਿੰਕੀ ਪ੍ਰਿੰਟ ਹਾਊਸ ਦੇ ਵਿੱਚ ਅੱਗ ਲੱਗਣ ਕਰਕੇ ਦੁਕਾਨ ਦੇ ਵਿੱਚ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਦੁਕਾਨ ਦੇ ਵਿੱਚ ਰਾਤ ਤਕਰੀਬਨ ਇੱਕ ਵਜੇ ਅੱਗ ਲੱਗਣ ਦੀ ਖਬਰ ਮਿਲੀ ਸੀ ਤੇ ਜਿਸ ਤੋਂ ਬਾਅਦ ਦੇਖਿਆ ਕਿ ਦੁਕਾਨ ਦੇ ਵਿੱਚ ਸਾਰਾ ਕੱਪੜਾ ਸੜ ਕੇ ਸੁਆਹ ਹੋ ਗਿਆ, ਜਿਸ ਦੀ ਕੀਮਤ ਤਕਰੀਬਨ ਢਾਈ ਕਰੋੜ ਰੁਪਇਆ ਦੱਸੀ ਜਾ ਰਹੀ ਹੈ। ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੇ ਦਸਤੇ ਨੇ ਬੜੀ ਮੁਸ਼ਕਿਲ ਦੇ ਨਾਲ ਅੱਗ ਤੇ ਕਾਬੂ ਪਾਇਆ ਅਤੇ ਨੇੜੇ-ਨੇੜੇ ਦੀਆਂ ਦੁਕਾਨਾਂ ਦਾ ਸਮਾਨ ਵੀ ਬਾਹਰ ਕੱਢ ਦਿੱਤਾ ਗਿਆ।
ਬਾਜ਼ਾਰ 'ਚ ਹੀ ਮੇਰੀ ਦੁਕਾਨ ਹੈ ਜੀ।
ਹੂੰ
ਇਹ ਤਕਰੀਬਨ ਢਾਈ ਘੰਟੇ ਹੋ ਗਏ ਜੀ ਅੱਗ ਲੱਗਿਆਂ ਨੂੰ, ਔਰ ਪ੍ਰਸ਼- ਪ੍ਰਸ਼ਾਸਨ ਵੱਲੋਂ ਕੋਈ ਵੀ ਮਦਦ ਨਹੀਂ ਆਈ, ਨਾ ਕੋਈ ਜ਼ਿੰਮੇਵਾਰ ਵਿਅਕਤੀ ਆਇਆ ਨਾਭੇ ਦਾ।
ਹੂੰ ਹੂੰ
ਇਹ ਪਿੰਕੀ ਪ੍ਰਿੰਟ ਹਾਊਸ ਵਾਲਿਆਂ ਦੀ ਦੁਕਾਨ ਹੈ ਜੀ। ਇਹ ਇਹਨੇ ਲਗਭਗ, ਇਹਦੀ ਵਾਈਫ ਚਾਰ ਸਾਲ ਪਹਿਲਾਂ ਰਿਟਾਇਰ ਹੋਈ ਹੈ ਜੀ। ਚਾਲੀ ਲੱਖ ਰੁਪਏ ਦੇ ਕਰੀਬ ਇਹਨਾਂ ਨੇ ਨਵਾਂ ਮਾਲ ਪਾਇਆ। ਢਾਈ ਕਰੋੜ ਰੁਪਏ ਦਾ ਨੁਕਸਾਨ ਹੈ ਜੀ ਇਹ।
ਇਹ ਕੱਪੜੇ ਦੀ ਦੁਕਾਨ ਆ?
ਘੱਟੋ ਘੱਟ ਕੱਪੜੇ ਦੀ ਦੁਕਾਨ ਹੈ ਜੀ,
ਇਹ ਤਾਂ ਮੇਨ ਮਾਰਕੀਟ ਆ ਕੱਪੜੇ ਦੀ।
ਮੇਨ ਕੱਪੜੇ ਦੀ ਮਾਰਕੀਟ ਹੈ, ਔਰ ਪ੍ਰਸ਼ਾਸਨ ਦਾ ਸਾਨੂੰ ਇੱਕ ਵੀ ਬੰਦਾ ਨਹੀਂ ਦਿਸ ਰਿਹਾ। ਸਿਰਫ ਬਿਜਲੀ ਬੋਰਡ ਵਾਲੇ ਤਾਰਾਂ ਕੱਟ ਰਹੇ ਨੇ।
ਇਹ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚ।
ਫਾਇਰ ਬ੍ਰਿਗੇਡ ਕੇ ਵੀ ਕਹਿੰਦਾ ਜੀ ਤਾਰ ਟੁੱਟ ਗਈ ਜੀ। ਕੋਈ ਕੋਈ ਫੈਸਿਲਿਟੀ ਨਹੀਂ ਹੈ ਨਾਭੇ 'ਚ, ਕਿਸੇ ਪ੍ਰਕਾਰ ਦੀ ਕੋਈ ਵੀ ਫੈਸਿਲਿਟੀ ਨਹੀਂ ਹੈਗੀ।
ਪਹਿਲਾਂ ਮੌਕੇ ਤੇ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਅੱਗ।
ਹਾਂ ਜੀ ਹਾਂ, ਇੱਕ ਵਾਰੀ ਆਏ ਨੇ ਦੁਬਾਰਾ, ਪਾਣੀ ਦੀ ਕੋਈ ਸਹੂਲਤ ਨਹੀਂ, ਕੋਈ ਟੈਂਕਰ ਨਹੀਂ, ਕੁਛ ਵੀ ਨਹੀਂ ਹੈ ਇੱਥੇ ਜੀ।
ਹੂੰ ਵੀ ਖਾਲੀ ਕਰਨ।
ਇਹ ਤਿੰਨ ਲੋਕ ਕੰਮ ਕਰਦੇ ਸੀ, ਪਿੰਕੀ, ਉਹਦੇ ਦੋ ਬੇਟੇ, ਕੱਪੜੇ ਦੀ ਦੁਕਾਨ ਤੇ ਤਿੰਨ ਲੋਕਾਂ ਦਾ ਕਾਰੋਬਾਰ ਸੀ।
ਹੂੰ ਹੂੰ
ਇਹ ਬਿਲਕੁਲ ਜ਼ੀਰੋ ਹੋ ਚੁੱਕਿਆ ਜੀ ਇਸ ਟਾਈਮ।
ਹੂੰ
ਹਾਂਜੀ, ਔਰ ਆਲੇ ਦੁਆਲੇ ਵਾਲੀਆਂ ਦੁਕਾਨਾਂ ਨੂੰ ਵੀ ਨੁਕਸਾਨ ਪਹੁੰਚਣ ਦਾ ਖਤਰਾ ਹੈ, ਔਰ ਇੱਕ ਪਰਸੈਂਟ ਵੀ ਕਿੱਧਰੋਂ ਮਦਦ ਦੇ ਚਾਂਸ ਨਹੀਂ ਹੈਗੇ ਜੀ।
ਕਾਹਦੀ ਦੁਕਾਨ ਸੀ ਜਿਹੜੀ ਹੈਗਾ ਭਿਆਨਕ ਅੱਗ ਲੱਗੀ?
ਕੱਪੜੇ ਦੀ ਦੁਕਾਨ ਸੀ ਜੀ।
ਪਤਾ ਲੱਗਿਆ ਕਿਵੇਂ ਲੱਗਿਆ ਜੀ?
ਮੈਨੂੰ ਫੋਨ ਆਇਆ ਹੁਣੇ ਜੀ ਇੱਕ ਵਜੇ ਗਵਾਂਢੀ ਦਾ, ਕਹਿੰਦਾ ਧੂੰਆਂ ਨਿਕਲ ਰਿਹਾ, ਆ ਕੇ ਦੇਖੋ ਦੁਕਾਨ ਦੇ ਬਾਹਰ ਜੀ।
ਹਾਂਜੀ। ਹੂੰ ਅੱਛਾ।
ਮੈਂ ਆਇਆ ਤੇ ਸ਼ਟਰ ਚੱਕਿਆ ਤਾਂ ਬਹੁਤ ਅੱਗ ਲੱਗ ਚੁੱਕੀ ਸੀ ਜੀ।
ਹੂੰ
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਅੱਧੇ ਘੰਟੇ ਬਾਅਦ ਫਾਇਰ ਬ੍ਰਿਗੇਡ ਆਈ ਹੈ।
ਅੱਛਾ।
ਇੱਕ ਗੱਡੀ ਤੋਂ ਬਾਅਦ ਪਾਣੀ ਖਤਮ ਹੋ ਗਿਆ ਇਹਨਾਂ ਦਾ ਜੀ, ਔਰ ਅੱਗ ਬਹੁਤ ਜ਼ਿਆਦਾ ਹੋ ਗਈ, ਸਾਰਾ ਨੁਕਸਾਨ ਹੋ ਚੁੱਕਿਆ ਚਾਚਾ ਜੀ ਦੁਕਾਨ ਦਾ ਹੋਇਆ, ਪਰ ਸਾਰਾ ਕੁਝ ਖਤਮ ਹੋ ਚੁੱਕਿਆ ਜੀ।
ਹੂੰ ਕਿੰਨੇ ਕੁ ਨੁਕ- ਇਹ ਤਾਂ ਨਾਲ ਦੀਆਂ ਦੁਕਾਨਾਂ ਨੂੰ ਵੀ ਅੱਗ ਪਹੁੰਚਾਇਆ, ਕੱਪੜਾ ਮਾਰਕੀਟ ਹੈ ਇੱਥੇ।
ਹਾਂ ਹਾਂ ਸਰ, ਜੇ ਫਿਰ ਜੀ ਨਾਲ ਕੱਪੜੇ ਦੀ ਦੁਕਾਨ ਨਹੀਂ ਹੈ ਸਾਰੇ ਪਾਸੇ ਜੀ।
ਬਾਜ਼ਾਰ ਦੇ ਚਾਲੀ ਪੰਜਾਹ ਬੰਦੇ ਇਕੱਠੇ ਹੋ ਗਏ, ਉਹਨਾਂ ਨੇ ਖਾਲੀ ਕਰਤੀਆਂ ਜੀ ਨਾਲ ਵਾਲੀਆਂ ਦੁਕਾਨਾਂ।
ਹੂੰ ਹੂੰ
ਸਾਰੇ ਅਸੀਂ ਸਾਡੀ ਮਾਰਕੀਟ ਵਾਲਿਆਂ ਨੇ ਸਾਥ ਦਿੱਤਾ ਸਾਡਾ, ਹੋਰ ਕਿਸੇ ਨੇ ਸਾਥ ਨਹੀਂ ਦਿੱਤਾ ਜੀ।
ਹੂੰ ਹੂੰ ਪ੍ਰਸ਼ਾਸਨ ਦਾ ਕੋਈ ਅਧਿਕਾਰੀ।
ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਹੈ, ਪ੍ਰਸ਼ਾਸਨ ਦਾ ਇੱਕ ਵੀ ਬੰਦਾ ਨਹੀਂ ਹੈ।
ਕੋਈ ਸਾਥ ਨਹੀਂ ਹੈ, ਕੋਈ ਸਾਥ ਨਹੀਂ ਹੈ ਜੀ।
ਹੂੰ ਕਿਵੇਂ ਮੰਨਦੇ ਵੀ ਜਿਹੜੇ ਹੈਗੀ ਅੱਗ ਲੱਗੀ ਹੈ, ਕੀ ਕਾਰਨ?
ਬਾਕੀ ਮਹੱਲੇ ਸਾਹਿਬ ਰਲ ਕੇ ਦੁਕਾਨਦਾਰਾਂ ਦੇ ਨਾਲ।
ਕੋਈ ਕਾਰਨ ਨਹੀਂ ਪਤਾ ਜੀ, ਕੋਈ ਪਤਾ ਨਹੀਂ ਹੈ, ਕੁਝ ਨਹੀਂ ਪਤਾ ਕਿ ਕਿਵੇਂ ਹੋਇਆ, ਕੁਝ ਹੋਇਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੋ ਅੱਗ ਲੱਗੀ ਹੈ, ਕਿ ਕੁਛ ਕਾਰਨਾਂ ਦਾ ਪਤਾ ਲੱਗਿਆ?
ਸਰ, ਬ- ਸਾਨੂੰ ਦੋ ਕੁ ਵਜੇ ਕਾਲ ਆਈ ਕਿ ਵੀ ਇੱਥੇ ਅ, ਨਾਗਰਾ ਚੌਂਕ ਦੇ ਵਿੱਚ ਅੱਗ ਲੱਗੀ ਹੈਗੀ। ਅਸੀਂ ਮੌਕੇ 'ਤੇ ਆਪਣੀ ਗੱਡੀ ਲੈ ਕੇ ਨਿਕਲੇ ਤਾਂ ਦੇਖਿਆ ਤਾਂ ਅੱਗ ਕਾਫੀ ਸੀਗੀ ਇੱਥੇ।
ਅਜੇ ਤੱਕ ਕਾਬੂ ਪਿਆ ਕਿਉਂ ਨਹੀਂ ਪਏਗਾ, ਕੀ ਕਾਰਨ ਆ?
ਸਰ, ਕਾਬੂ ਆਪਣੇ ਕੋਲ ਦੋ ਫਾਇਰ ਟੈਂਡਰ ਨੇਗੇ। ਅੱਗ ਜ਼ਿਆਦਾ ਹੋਣ ਕਾਰਨ ਸਾਡੇ ਦੋਨੇ ਫਾਇਰ ਟੈਂਡਰ ਕੰਮ ਕਰ ਰਹੇ ਨੇਗੇ ਅਤੇ ਤੀਜਾ ਅਸੀਂ ਨੇ ਮਲੇਰਕੋਟਲਾ, ਅ, ਪਟਿਆਲਾ ਅਤੇ ਧੂਰੀ ਤੋਂ ਤਿੰਨ ਟੈਂਡਰ ਮੰਗਵਾਏ ਨੇਗੇ।
ਅਜੇ ਤੱਕ ਪਹੁੰਚੀ ਨਹੀਂ?
ਅ, ਸਰ, ਆਉਣ ਵਾਲੇ ਨੇਗੇ, ਉਹਨਾਂ ਨੂੰ ਥੋੜ੍ਹਾ ਟਾਈਮ ਪਹਿਲਾਂ ਫੋਨ ਕਰਿਆ ਗਾ, ਉਹਨਾਂ ਨੂੰ ਦਸ ਪੰਦਰਾਂ ਮਿੰਟ ਲੱਗਣੇ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ।